ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਜੂਨ ਚੁਰਾਸੀ ਦਾ ਜਿਹੜਾ ਘੱਲੂਘਾਰਾ ਸੀ ਉਹ ਮਨਾਇਆ ਗਿਆ। ਮੈਂ ਅੱਜ ਇੱਕ ਜਿਹੜੀ ਗੱਲ ਕਰਨੀ ਆ ਨਾ, ਉਹਨੂੰ ਥੋੜਾ ਜਿਹਾ ਧਿਆਨ ਵਿੱਚ ਰੱਖਿਓ। ਇੱਕ ਜਿਹੜਾ ਫੇਸਬੁੱਕ ਤੇ ਚੱਲਦਾ ਸੀ, ਸਾਡੇ ਭਾਈ ਸਾਹਿਬ ਮੁੱਖ ਮੰਤਰੀ ਹੋਣਗੇ, ਉਹ ਜਿਹੜੀ ਮਾਤਾ ਸੀ, ਕੀ ਸੀ ਨਾਂ ਉਹਦਾ? ਬਲਵਿੰਦਰ ਕੌਰ। ਅੱਛਾ, ਮਾਤਾ ਕਿਹਦੀ ਹੈ? ਅਹ ਮੂਤਪਾਲ ਦੀ। ਤੇ ਉਹ ਵਾਈਫ ਕਿਹਦੀ ਹੈ? ਧਰਮ ਸੁਪਤਨੀ ਕਿਹਦੀ ਹੈ? ਸੇਮੇ ਬਾਪੂ ਦੀ। ਉਹ ਜਿਹੜਾ ਕਹਿੰਦਾ ਹੁੰਦਾ ਏ ਆਈ ਏ ਆਈ ਦੇ ਨਾਲ ਬਣਿਆ ਸਾਰਾ ਕੁਝ, ਉਹਦੀ ਘਰ ਵਾਲੀ ਹੈ। ਅੱਛਾ, ਇਹ ਕੱਲ ਕਿਤੇ ਨਜ਼ਰ ਨਹੀਂ ਆਏ। ਉਦੋਂ ਧੁੰਮੇ ਦੇ ਪੈਰਾਂ ਵਿੱਚ ਜਾ ਕੇ ਬੈਠੇ ਸੀ ਬਾਗੜ ਬੱਲੇ ਕੋਲੇ, ਨਾ ਅਕਾਲ ਤਖਤ ਤੇ ਦਿਸੇ, ਨਾ ਦਰਬਾਰ ਸਾਹਿਬ ਦੇਖੇ। ਜਾਣੀ ਕਿ ਇਦਾਂ ਲੱਗਦਾ ਵੀ ਲੋਕਾਂ ਨੂੰ ਕਰਤੂਤਾਂ ਬਾਰੇ ਪਤਾ ਲੱਗ ਗਿਆ ਵੀ ਇਹਨਾਂ ਦੇ ਮੁੰਡੇ ਵੀ ਨਸ਼ੇੜੀ ਨੇ ਤੇ ਮਾਤਾ ਵੀ ਬੀਬਾ ਜੰਗੀਰ ਕੌਰ ਬਣਦੀ ਹੈ, ਸੇਮਾ ਵੀ ਟੌਹੜਾ ਸਾਹਿਬ ਬਣਦੇ ਨੇ। ਲੋਕਾਂ ਨੂੰ ਕਰਤੂਤ ਦਾ ਸ਼ਾਇਦ ਪਤਾ ਲੱਗ ਗਿਆ, ਇਸ ਕਰਕੇ ਨਜ਼ਰ ਨਹੀਂ ਆਏ। ਚਲੋ, ਹੁਣ ਜਿਹੜੀਆਂ ਭੇਡਾਂ ਚੀਕਾਂ ਮਾਰਦੀਆਂ ਹੁੰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਪੋਸਟਾਂ ਪਾਸਟਾਂ ਵੱਧ ਤੋਂ ਵੱਧ ਪਾਓ, ਪੁਰਾਣੀਆਂ ਵੀਡੀਓ ਕੱਢ ਕੇ। ਆ ਭਾਈ ਸਾਹਿਬ ਜਰਨੈਲ ਨੇ ਕੌਮ ਦੇ, ਆ ਭਾਈ ਸਾਹਿਬ ਦਾ ਭਰਾ ਹੈ ਜਿਹੜਾ ਗੱਡੀ ਵਿੱਚ ਚਿੱਟਾ ਲਾਉਂਦਾ ਸੀ, ਆ ਜਿਹਨੇ ਕਿਰਪਾਨ ਪਾ ਕੇ ਬੇਅਦਬੀ ਕੀਤੀ ਸੀ। ਆ ਭਾਈ ਸਾਹਿਬ ਦੀ ਧਰਮ ਸੁਪਤਨੀ ਹੈ ਜਿਹੜੀ ਭਰਭੱਟੇ ਕੱਟਦੀ ਹੈ, ਡਿਬਰੂਗੜ੍ਹ ਫਲੈਟ ਵਿੱਚ ਰਹਿੰਦੀ ਹੈ। ਉਹ ਕਿੱਥੋਂ ਸਭ ਕੁਝ ਆਉਂਦਾ? ਇਹ ਵੀਡੀਓ ਪਾਓ ਵੱਧ ਤੋਂ ਵੱਧ, ਨਾਲ ਇਹ ਪਾਓ ਵੀ ਅਗਲਾ ਮੁੱਖ ਮੰਤਰੀ ਕਿਹੜਾ ਹੈ, ਫਿਰ ਜੁੱਤੀਆਂ ਪੈਂਦੀਆਂ ਦੇਖਿਓ ਮੰਤਰੀ ਦੇ। ਸਮਝ ਆਈ ਗੱਲ? ਜੇ ਕੋਈ ਕਸਰ ਰਹਿ ਗਈ ਮਾੜੀ ਮੋਟੀ ਤਾਂ ਦੋ ਕੁ ਦਿਨਾਂ ਨੂੰ ਮੈਨੂੰ ਫੋਨ ਕਰ ਲਿਓ, ਦੁਬਾਰੇ ਫੇਰ ਪਾ ਦੂੰ ਵੀਡੀਓ। ਤੇ ਜੇ ਚਲੂਣੇ ਲੜੇ ਤਾਂ ਦੋ ਤਿੰਨ ਡਾਕਟਰਾਂ ਦੇ ਨੰਬਰ ਮੈਂ ਦੇ ਦੂੰ। ਮਾਝੇ ਵਿੱਚ ਵੀ ਦੋ ਤਿੰਨ ਮਿੱਤਰ ਡਾਕਟਰ ਹੈਗੇ, ਉਹ ਉਹਨਾਂ ਕੋਲੇ ਵਗ ਜਾਓ, ਦਵਾਈ ਸਸਤੀ ਦੇ ਦੇਣਗੇ ਥੋੜ੍ਹੀ ਜਿਹੀ। ਅੰਮ੍ਰਿਤਸਰ ਵੀ ਹੈਗੇ ਆ, ਮਾਲਵੇ ਵਿੱਚ ਵੀ ਹੈਗੇ ਆ। ਜੇ ਵੈਦ ਦਾ ਨੰਬਰ ਲੈਣਾ ਹੋਇਆ ਚਲੂਣਿਆਂ ਦੀ ਦਵਾਈ ਤੋਂ, ਉਹ ਵੀ ਦੇ ਦੇਣਗੇ। ਤੇ ਜੇ ਮਿਰਚਾਂ ਕਿਤੇ ਲੜੀਆਂ, ਆਪਣੇ ਆਪ ਹੱਥ ਉੱਥ ਲਾ ਲਿਆ, ਫਿਰ ਤਾਂ ਤੇਲ ਘਰੇ ਹੁੰਦਾ ਹੀ ਹੈ, ਸਾਬਣ ਹੁੰਦੀ ਹੈ, ਉਹਦੇ ਨਾਲ ਧੋ ਲਿਓ ਭਾਈ। ਪਰ ਮੈਂ ਝੂਠ ਤਾਂ ਨਹੀਂ ਬੋਲਿਆ, ਕੱਲ ਕਦੇ ਨਜ਼ਰ ਨਹੀਂ ਆਏ। ਨਾ ਤਾਂ ਮਾਤਾ ਐਨਕਾਂ ਵਾਲੀ ਆਈ ਜਿਹੜੀ ਪੀਲੀ ਕੇਸਰੀ ਲਾ ਕੇ ਸੰਗਤ ਕਰਨ ਡਈ ਜੇ, ਅਸੀਂ ਵੀ ਕਰਨ ਡਏ ਜੇ, ਸੰਗਤ ਦਾ ਜੋ ਹੁਕਮ ਹੋਵੇਗਾ ਅਸੀਂ ਉਹੀ ਕਰਾਂਗੇ, ਸੰਗਤ ਸਾਡੇ ਘਰ ਭਰਦੀ ਜੇ, ਸਾਨੂੰ ਪੱਚੀ ਹਜ਼ਾਰ ਰੋਜ਼ ਦਾ ਚਾਹੀਦਾ ਜੇ, ਸੰਗਤ ਹੁਣ ਦਿੰਦੀ ਨਹੀਂ ਹੈ, ਅਸੀਂ ਕਿੱਦਾਂ ਕਰੀਏ, ਅਸੀਂ ਭੁੱਖੇ ਮਰਦੇ ਹਾਂ। ਇਹ ਗੱਲਾਂ ਕੱਲ ਕਹੀਆਂ ਨਹੀਂ।
ਚਲੋ, ਹੁਣ ਜਿਹੜੀਆਂ ਭੇਡਾਂ ਨੇ ਨਾ, ਉਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਵੀ ਇਹ ਸਾਡਾ ਅੰਮ੍ਰਿਤਪਾਲ ਜਿਹੜਾ ਐਮਪੀ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਜਨਾਨੀਆਂ ਛੇੜਦਾ ਸੀ, ਛਿੱਤਰ ਖਾ ਕੇ ਗਿਆ। ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪਾਓ ਵੱਧ ਤੋਂ ਵੱਧ, ਜਲੂਸ ਕੱਢੋ ਆਪਣਾ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।